ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਤੇ। ਤੇ ਜੀ ਹੋਰ ਸਾਰੇ ਠੀਕ ਠਾਕ ਹੋ? ਅਸੀਂ ਵੀ ਠੀਕ ਆ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਜੀ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਲੈ ਕੇ ਆਏ ਹਾਂ ਜੀ ਸੂਟਾਂ ਦੀ ਵੀਡੀਓ। ਕੱਲ੍ਹ ਆਪਾਂ ਤੋਂ ਵੀਡੀਓ ਪਾਈ ਨਹੀਂ ਗਈ ਕਿਉਂਕਿ ਆਪਾਂ ਆਉਂਦੇ ਹੀ ਲੇਟ ਹੋ ਗਏ, ਫਿਰ ਆਪਾਂ ਜੀ ਸਮਾਨ ਦੀ ਖਰੀਦਦਾਰੀ ਕਰਨ ਲੱਗ ਗਏ। ਬਾਕੀ ਕੁਛ ਸਮਾਨ ਆਪਣਾ ਖਰੀਦਿਆ ਹੋਇਆ ਹੀ ਉੱਥੇ ਰਹਿ ਗਿਆ। ਹੁਣ ਕਾਲ ਕੀਤੀ ਉਹਨਾਂ ਨੂੰ, ਅੱਜ ਭੇਜਣਗੇ। ਤੇ ਆਪਾਂ ਪਰਸੋਂ ਗਏ ਸੀ ਜੀ ਬਠਿੰਡੇ, ਤੇ ਵੀ ਮਤਲਬ ਆਪਾਂ ਥੋੜ੍ਹਾ ਜਿਹਾ ਕਨਫਰਮ ਕਰ ਦਈਏ ਗੱਲ ਨੂੰ। ਤੇ ਵੱਡੇ ਡਾਕਟਰ ਨੂੰ ਮਿਲੇ ਸਾਂ ਆਪਾਂ, ਤੇ ਡਾਕਟਰਾਂ ਨੇ ਫਿਰ ਮੇਰੀ ਰਿਪੋਰਟ ਦੇਖੀ ਤੇ ਸਾਰੀ ਮੇਰੀ ਫਾਈਲ ਚੈੱਕ ਕੀਤੀ, ਤਾਂ ਕਹਿੰਦੇ ਵੀ ਤੁਸੀਂ ਬਿਲਕੁਲ ਠੀਕ ਹੋ, ਰਿਪੋਰਟ ਥੋੜ੍ਹੀ ਨੋਰਮਲ ਆਈ ਹੈ। ਤੇ ਬਾਕੀ ਸੀ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਵੀ ਮੈਨੂੰ ਮਰੀਜ਼ ਜ਼ਰੂਰ ਮਿਲ ਕੇ ਜਾਵੇ, ਕਿਉਂਕਿ ਮੈਂ ਪਹਿਲਾਂ ਗਈ ਨਹੀਂ ਸੀ, ਤਾਂ ਫਿਰ ਮੈਨੂੰ ਜੀ ਜਾਣਾ ਪਿਆ। ਤਾਂ ਵੀ ਪੈਨਸ਼ਨ ਪਿੱਛੇ ਤਾਂ ਫਿਰ ਡਾਕਟਰਾਂ ਨੇ ਮੈਨੂੰ ਜਵਾਬ ਦੇ ਦਿੱਤਾ ਵੀ ਕਹਿੰਦੇ ਇਹ ਤੀਜੀ ਤੇ ਚੌਥੀ ਸਟੇਜ ਵਾਲਿਆਂ ਦੀ ਵੱਜੂਗੀ ਪੈਨਸਲ, ਵੱਜਦੀ ਜ਼ਰੂਰ ਹੈ ਬਾਈ, ਤੀਜੀ ਚੌਥੀ ਸਟੇਜ ਵਾਲਿਆਂ ਦੀ ਵੱਜਦੀ ਆ। ਤੇ ਫਿਰ ਮੈਨੂੰ ਡਾਕਟਰ ਕਹਿੰਦੇ ਵੀ ਪਹਿਲਾਂ ਬਾਈ ਮੈਨੂੰ ਪਤਾ ਨਹੀਂ ਸੀਗਾ ਵੀ ਮੈਨੂੰ ਕਿੰਨਵੀਂ ਸਟੇਜ 'ਤੇ ਸੀ ਕੈਂਸਰ, ਤੇ ਮੈਨੂੰ ਪਰਸੋਂ ਹੀ ਪਤਾ ਚੱਲਿਆ। ਤੇ ਵੀ ਮੈਨੂੰ ਡਾਕਟਰ ਕਹਿੰਦੇ ਵੀ ਤੈਨੂੰ ਦੂਜੀ ਸਟੇਜ 'ਤੇ ਸੀਗਾ, ਵੀ ਤੇਰੀ ਪੈਨਸਲ ਨਹੀਂ ਵੱਜਦੀ। ਚਲੋ ਵਾਹਿਗੁਰੂ ਦਾ ਸ਼ੁਕਰ ਆ। ਤੇ ਨਹੀਂ ਪੈਨਸਲ ਵੱਜਦੀ ਤਾਂ ਫਿਰ ਆਪਾਂ ਹੁਣ ਕੁਛ ਕਰ ਨਹੀਂ ਸਕਦੇ, ਪਰ ਵੱਜਣੀ ਤਾਂ ਚਾਹੀਦੀ ਹੈ ਬਈ, ਪਹਿਲੀ ਦੂਜੀ ਸਟੇਜ ਵਾਲਿਆਂ ਦੀ ਵੀ ਬੰਨਣੀ ਚਾਹੀਦੀ ਆ, ਕਿਉਂਕਿ ਬਈ ਇਸ 'ਤੇ ਪੈਸੇ ਬਹੁਤ ਲੱਗਦੇ ਆ, ਦਵਾਈ 'ਤੇ ਬਹੁਤ ਖਰਚਾ ਆਉਂਦਾ। ਬਾਕੀ ਬਈ ਸਰਕਾਰ ਦੀ ਮਰਜ਼ੀ, ਫਿਰ ਆਪਾਂ ਕਿਹੜਾ ਕੁਛ ਕਰ ਸਕਦੇ ਹਾਂ। ਤੇ ਫਿਰ ਮੈਨੂੰ ਉਹਨਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਵੀ ਅਸੀਂ ਐ ਸਾਈਨ ਕਰ ਨਹੀਂ ਸਕਦੇ, ਕਿਉਂਕਿ ਉਹਨਾਂ ਨੂੰ ਅਲਾਊਡ ਨਹੀਂ ਸਾਈਨ ਕਰਨ ਦਾ। ਚਲੋ ਵੀ ਫਿਰ ਆਪਾਂ ਵੀ ਧੱਕਾ ਨਹੀਂ ਕਰ ਸਕਦੇ ਸੀਗੇ। ਤੇ ਫਿਰ ਜੀ ਆਪਾਂ ਹੁਣ ਅੱਗੇ ਫਿਰ ਮੈਂ ਪੇਕੇ ਪਿੰਡ ਮਿਲਣ ਵਗ ਗਈ ਕੱਲ੍ਹ, ਫਿਰ ਮੈਂ ਉੱਥੋਂ ਆਈ ਤਾਂ ਆਉਂਦਿਆਂ ਨੇ ਅਸੀਂ ਸਮਾਨ ਦੀ ਖਰੀਦਦਾਰੀ ਕੀਤੀ, ਤਾਂ ਸ਼ਾਮ ਨੂੰ ਘਰੇ ਆਏ, ਫਿਰ ਮੈਥੋਂ ਵੀਡੀਓ ਪਾਈ ਨਹੀਂ ਗਈ। ਤੇ ਤਾਂ ਕਰਕੇ ਹੁਣ ਵੀ ਮੈਂ ਕੰਮ ਹਜੇ ਮੇਰਾ ਬਹੁਤ ਰਹਿੰਦਾ ਕਰਨ ਵਾਲਾ, ਦੇ ਵਿੱਚ ਦੀ ਕਸਟਮਰ ਆ ਗਏ, ਉਹਨਾਂ ਨੂੰ ਭੇਜ ਕੇ ਹਟੀ ਹਾਂ, ਹਜੇ ਹੋਰ ਆਪਾਂ ਸਮਾਨ ਦੇਣਾ ਹੈ। ਤਾਂ ਹੁਣ ਆਪਾਂ ਜੀ ਤੁਹਾਨੂੰ ਦਿਖਾਉਣੇ ਸੂਟ ਆਪਾਂ ਲੈ ਕੇ ਆਏ ਹਾਂ ਜੀ, ਪਿਓਰ ਦੇ ਦੁਪੱਟਿਆਂ ਵਾਲੇ ਸੂਟ, ਬਹੁਤ ਸੋਹਣੇ ਸੋਹਣੇ ਕਲਰ ਆਏ ਆ। ਆ ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਆਏ ਆ ਤੇ ਬਹੁਤ ਸੋਹਣੇ ਦੁਪੱਟੇ ਦਾ ਡਿਜ਼ਾਈਨ ਹੈ ਜੀ। ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਹੈ ਦੁਪੱਟੇ ਦਾ, ਪੂਰਾ ਡਬਲ ਦੁਪੱਟਾ ਹੈ ਜੀ। ਦੇਖੋ ਬਹੁਤ ਸੋਹਣਾ ਕਲਰ ਆਇਆ ਜੀ, ਬਹੁਤ ਸੋਹਣੇ ਇਸ ਸੂਟ ਵਿੱਚ ਤੇ ਬਹੁਤ ਵਧੀਆ ਕੱਪੜਾ ਹੈ। ਆ ਦੇਖੋ ਤੁਸੀਂ, ਦੇਖੋ ਇਹਦਾ ਰੇਟ ਹੈ ਜੀ ਸਾਢੇ ਪੰਜ ਸੌ। ਇਹਨਾਂ ਸੂਟਾਂ ਦਾ ਰੇਟ ਹੈ ਜੀ ਸਾਢੇ ਪੰਜ ਸੌ। ਆ ਗਿਆ ਜੀ ਇਹਦੇ ਵਿੱਚ ਬਲੈਕ ਕਲਰ। ਆ ਦੇਖੋ ਜੀ, ਆਹ ਬਲੈਕ ਕਲਰ ਆ ਗਿਆ ਜੀ ਇਹਦੇ ਵਿੱਚ। ਪਿਓਰ ਦੇ ਦੁਪੱਟੇ ਆ ਜੀ ਵਧੀਆ। ਆਹ ਇਹਦੇ ਨਾਲ ਸੂਟ ਹੈ ਜੀ। ਆਹ ਦੇਖੋ ਜੀ, ਇਹ ਬਲੈਕ ਕਲਰ ਹੈ ਜੀ। ਰੇਟ ਹੈ ਜੀ ਇਹਨਾਂ ਦਾ ਸਾਢੇ ਪੰਜ ਸੌ। ਵਧੀਆ ਕੋਟਨ ਦੇ ਵਿੱਚ ਕੱਪੜਾ ਜੀ। ਇਹਨਾਂ ਦੇ ਵਿੱਚ ਬਹੁਤ ਡਿਜ਼ਾਈਨ ਆਏ ਹੈ ਤੇ ਬਹੁਤ ਹੀ ਜੀ ਆਏ ਕਲਰ। ਦੇਖੋ ਜੀ, ਇੱਕ ਇਹਨਾਂ ਦੇ ਵਿੱਚ ਆਹ ਕਲਰ ਆ ਗਿਆ। ਸੂਟ ਤਾਂ ਜੀ ਆਪਣੇ ਕੋਲੇ ਬਹੁਤ ਆ ਗਏ, ਪਰ ਚਲੋ ਜਿੰਨੇ ਦੀ ਵੀਡੀਓ ਪਾਈ ਗਈ ਆਪਾਂ ਪਾਵਾਂਗੇ। ਕੁਛ ਵਿਕ ਵੀ ਜਾਂਦੇ ਆ ਬਈ, ਵਿਕਣ ਦਾ ਪਤਾ ਨਹੀਂ ਲੱਗਦਾ। ਹੁਣੇ ਇੱਕ ਸੂਟ ਲੈ ਕੇ ਗਏ ਆ। ਆ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਇਹ ਆ ਗਿਆ ਜੀ ਮੋਰ ਪੰਖੀਆ ਜਿਹਾ ਕਲਰ। ਇਹ ਆ ਗਿਆ ਜੀ ਮੋਰ ਪੰਖੀਆ ਕਲਰ। ਆਹ ਸੂਟ ਹੈ ਜੀ ਇਹਦੇ ਨਾਲ। ਇਹਦੇ ਵਿੱਚ ਆ ਗਿਆ ਜੀ ਇੱਕ ਰੈੱਡ ਕਲਰ। ਆਪਾਂ ਤੁਹਾਨੂੰ ਦੋ ਦੋ ਕਲਰ ਹੀ ਦਿਖਾਏ ਆ। ਆ ਦੇਖੋ ਜੀ, ਆ ਗਿਆ ਜੀ ਰੈੱਡ ਕਲਰ ਇਹਦੇ ਵਿੱਚ। ਆ ਗਿਆ ਜੀ ਦੁਪੱਟਾ ਇਹਦੇ ਨਾਲ। ਦੇਖੋ ਕਿੰਨਾ ਸੋਹਣਾ, ਕਿੰਨਾ ਸੋਹਣਾ ਕਲਰ ਹੈ ਜੀ। ਰੈੱਡ ਰੈੱਡ ਕਲਰ ਹੈ ਜੀ, ਬਹੁਤ ਸੋਹਣਾ, ਵਧੀਆ ਪੂਰਾ ਸੌਫਟ ਕੱਪੜਾ ਹੈ, ਵਧੀਆ ਪੂਰੀ ਆਪਣੇ ਪਿਓਰ ਦਾ ਦੁਪੱਟਾ ਹੈ ਜੀ। ਤੇ ਰੇਟ ਹੈ ਜੀ ਇਹਨਾਂ ਦਾ ਸਾਢੇ ਪੰਜ ਸੌ। ਇਹਨਾਂ 'ਚੋਂ ਕੋਈ ਸੂਟ ਕਿਸੇ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਜੀ ਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਦੇਖੋ ਆਪਾਂ ਉੱਤੇ ਲੈ ਕੇ ਦਿਖਾਈਏ ਸਾਨੂੰ ਕਿਵੇਂ ਲੱਗਦਾ ਹੈ। ਬਹੁਤ ਸੋਹਣਾ ਲੱਗਦਾ ਜੀ, ਬਹੁਤ ਸੋਹਣਾ ਕਲਰ ਹੈ ਜੀ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਸੂਟ ਵਿੱਚ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਤੇ ਬਹੁਤ ਸੋਹਣਾ ਕਲਰ ਹੈ। ਇਹਨਾਂ ਦਾ ਰੇਟ ਹੈ ਜੀ ਸਾਢੇ ਪੰਜ ਪੰਜ ਸੌ। ਤੇ ਆਪਣੇ ਕੋਲ ਦੁਪੱਟੇ ਵੀ ਬਹੁਤ ਸੋਹਣੇ ਆ ਚੁੱਕੇ ਆ ਕੋਟਨ ਦੇ, ਕਢਾਈ ਵਾਲੇ ਵੀ ਆ ਗਏ ਤੇ ਬਿਨਾਂ ਕਢਾਈ ਵਾਲੇ ਵੀ ਆ ਗਏ। ਤੇ ਇਹਨਾਂ ਸੂਟਾਂ 'ਚੋਂ ਕੋਈ ਸੂਟ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਹੋਰ ਜੀ ਕਿਸੇ ਮੇਰੀ ਭੈਣ ਨੂੰ ਕੋਟੀ, ਸਵੈਟਰ, ਜਾਕਟ, ਸੂਟਾਂ ਦੀ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਤੇ ਆਪਣਾ ਨੰਬਰ ਹੈਗਾ ਜੀ ਤਰਾਨਵੇਂ ਪੰਜ ਸੌ ਛੇ ਤੇ ਸਤਾਨਵੇਂ ਨੌ ਸੌ ਦੋ। ਹਾਂਜੀ, ਤੇ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰੋ ਜੀ, ਅਤੇ ਮੇਰੀ ਵੀਡੀਓ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਤੇ ਜੀ ਮੇਰੀ ਮੈਨੂੰ ਤੁਸੀਂ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਆ, ਵੀ ਮੇਰੀ ਵੀਡੀਓ 'ਚ ਕਿੱਥੇ ਗਲਤੀ ਹੁੰਦੀ ਜੀ, ਜ਼ਰੂਰ ਤੁਸੀਂ ਮੈਨੂੰ ਦੱਸਣਾ, ਕਿਉਂਕਿ ਜੀ ਮੈਂ ਆਪਣੀ ਗਲਤੀ ਸੁਧਾਰਾਂ। ਅਤੇ ਜ਼ਰੂਰ ਤੁਸੀਂ ਮੈਨੂੰ ਦੱਸਣਾ ਜੀ ਵੀ ਤੁਹਾਡੇ ਤੁਸੀਂ ਇੱਥੇ ਗਲਤੀ ਕਰਦੇ ਹੋ। ਤਾਂ ਕਈ ਵਾਰੀ ਬਈ ਗਲਤ ਬੋਲਿਆ ਜਾਂਦਾ, ਅਤੇ ਆਪਾਂ ਜੀ ਮੰਗਦੇ ਹਾਂ ਸੌਰੀ। ਅਤੇ ਹੁਣ ਆਪਾਂ ਕਰਦੇ ਜੀ ਵੀਡੀਓ the and. ਅਤੇ ਜੀ ਮੇਰੀ ਵੀਡੀਓ ਜ਼ਰੂਰ ਤੁਸੀਂ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਨੇ ਜੀ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅਤੇ ਹੁਣ ਆਪਣਾ ਬਹੁਤ ਕੰਮ ਪਿਆ ਜੀ, ਹਜੇ ਮੇਰੇ ਪੋਚੇ ਪੂਚੇ ਲਾਉਣ ਵਾਲੇ ਪਏ ਆ, ਕਿਉਂਕਿ ਵਿੱਚ ਦੀ ਕਸਟਮਰ ਆ ਗਏ, ਫਿਰ ਆਪਾਂ ਦੋ ਥਾਂ ਟਿਫਨਾਂ 'ਚ ਰੋਟੀ ਵੀ ਪੈਕ ਕਰਦੇ ਹਾਂ, ਭੇਜਦੇ ਹਾਂ, ਇੱਕ ਦੁਕਾਨ 'ਤੇ ਭੇਜਦੇ ਹਾਂ, ਇੱਕ ਬੇਟਾ ਲੈ ਕੇ ਜਾਂਦਾ, ਤਾਂ ਕਰਕੇ ਕੰਮ ਤੜਕੇ ਤੜਕੇ ਬਹੁਤ ਜ਼ਿਆਦਾ ਹੁੰਦਾ। ਜਦੋਂ ਕਸਟਮਰ ਆ ਜਾਣ ਫਿਰ ਤਾਂ ਬਹੁਤ ਹੀ ਜ਼ਿਆਦਾ ਕੰਮ ਰਹਿ ਜਾਂਦਾ ਮੇਰਾ। ਅਤੇ ਜੀ ਆਪਾਂ ਕਰਦੇ ਹੁਣ ਵੀਡੀਓ the and, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਅਤੇ ਮੇਰੀਆਂ ਭੈਣਾਂ ਨੇ ਜ਼ਰੂਰ ਮੇਰੀ ਹੈਲਪ ਕਰਨੀ, ਸਹਿਯੋਗ ਦੇਣਾ ਜੀ। ਅਤੇ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਆਪਦਾ ਆਰਡਰ ਬੁੱਕ ਕਰਵਾਇਓ ਜੀ। ਅਤੇ ਹੁਣ ਜੀ ਆਪਾਂ ਕਰਦੇ ਵੀਡੀਓ the and ਜੀ, ਅਤੇ ਓਕੇ ਬਾਏ।